ਇਹ ਤੁਸੀਂ ਮਾਹੌਲ ਦੇਖ ਸਕਦੇ ਹੋ ਐਮਰਜੈਂਸੀ ਵਾਰਡ ਦਾ। ਇੱਥੋਂ ਕੁਝ ਸ਼ਿਫਟ ਕਰਕੇ ਰਜਿੰਦਰਾ ਹਸਪੀਟਲ ਭੇਜਤੇ ਗਏ ਜਿਨ੍ਹਾਂ ਦੇ ਸਿਰ ਦੇ ਵਿੱਚ ਸੱਟ ਵੱਜੀ ਤੇ ਕਈਆਂ ਦੀ ਆਈਜ਼ ਦੀ ਇੰਜਰੀ ਡਾਕਟਰ ਸਾਹਿਬ ਨੇ ਦੱਸੀ ਜ਼ਿਆਦਾ ਹੈ। ਕੀ ਹਾਲਾਤ ਨੇ, ਕਿਸੇ ਕਿੰਨੀ ਕੁ ਇੰਜਰੀ ਹੈ, ਕਿੱਥੇ ਜ਼ਿਆਦਾ ਅ, ਜ਼ਖ- ਅ, ਟਾਂਕੇ ਲੱਗੇ ਨੇ, ਕਿੰਨੇ ਕੁ ਲੋਕ ਇਹੋ ਜਿਹੇ ਜਿਹੜੇ ਜ਼ਿਆਦਾ ਸੀ?
ਇੱਕ ਪੇਸ਼ੈਂਟ ਦੇ ਸਿਰ ਦੀ ਸੱਟ ਸੀ ਕਾਫੀ ਸੀਰੀਅਸ, ਉਹ ਰਜਿੰਦਰਾ ਰੈਫਰ ਕੀਤਾ ਸੀ। ਇੱਕ ਦੋ ਦੀ ਆਈ ਇੰਜਰੀ ਸੀ, ਅੱਖ 'ਚ ਸੱਟ ਸੀਗੀ, ਉਹ ਵੀ ਇੱਕ ਰੈਫਰ ਕੀਤਾ।
ਕਹਿ ਰਹੇ ਨੇ ਕਿ ਪੰਦਰਾਂ ਤੋਂ ਸੋਲਾਂ ਡਾਕ- ਅ, ਜਿਹੜੇ ਪੇਸ਼ੈਂਟ ਕਿਸਾਨ ਜਿਹੜੇ ਨੇ ਇੱਥੇ ਪਹੁੰਚੇ ਨੇ ਸਿਰਫ ਈਵਨਿੰਗ ਸ਼ਿਫਟ ਦੇ ਵਿੱਚ। ਆਪਣੀਆਂ ਮੰਗਾਂ ਦੇ ਲਈ ਅ, ਦਿੱਲੀ ਜਾਣਾ ਸੀ ਕਿਸਾਨਾਂ ਨੇ। ਕਿਸਾਨਾਂ ਨੂੰ ਰੋਕਣ ਦੇ ਲਈ ਸਰਕਾਰ ਕਿਸ ਹੱਦ ਤੱਕ ਪਹੁੰਚ ਗਈ, ਕਿਉਂਕਿ ਲਗਾਤਾਰ ਹੀ ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ, ਅ, ਜਿਹੜੀ ਉਹ ਅ, ਰਬੜ ਦੀ ਗੋਲੀ ਹੁੰਦੀ ਉਹਦੀ ਵਰਤੋਂ ਕੀਤੀ ਗਈ ਹੈ। ਤਾਂ ਹਜੇ ਵੀ ਉੱਥੇ ਮੋਰਚਾ ਜਾਰੀ ਹੈ, ਲਗਾਤਾਰ ਸੰਘਰਸ਼ ਦੀਆਂ ਤਣਾਅ ਵਾਲੀ ਸਥਿਤੀ ਬਣੀ ਹੋਈ ਹੈ। ਸ਼ੰਭੂ ਬੈਰੀਅਰ ਦੇ ਉੱਤੇ ਅ, ਜਿਸ ਤਰੀਕੇ ਦਾ ਮਾਹੌਲ ਤੁਸੀਂ ਦੇਖਿਆ, ਕਿਸਾਨ ਲਗਾਤਾਰ ਫੱਟੜ ਹੋ ਰਹੇ ਨੇ, ਤਾਂ ਰਾਜਪੁਰੇ ਦੇ ਸਿਵਲ ਹਸਪੀਟਲ ਦੇ ਵਿੱਚ ਕਿਸਾਨ ਪਹੁੰਚ ਰਹੇ। ਸਾਡੇ ਨਾਲ ਡਾਕਟਰ ਸਾਹਿਬ ਨੇ, ਗੁਰਿੰਦਰ ਪਾਲ ਜੀ। ਡਾਕਟਰ ਸਾਹਿਬ, ਕਿੰਨੇ ਕੁ ਪੇਸ਼ੈਂਟ ਤੁਹਾਡੇ ਕੋਲ ਹੁਣ ਤੱਕ, ਕਿੰਨੇ ਕਿਸਾਨ ਪਹੁੰਚੇ?
ਸਾਡੇ ਕੋਲ ਪੰਦਰਾਂ ਸੋਲਾਂ ਪੇਸ਼ੈਂਟ ਆ ਚੁੱਕੇ ਆ ਜੀ ਹੁਣ ਤਾਂ ਈਵਨਿੰਗ ਡਿਊਟੀ 'ਚ। ਹਾਂਜੀ।
ਕੀ ਹਾਲਾਤ ਨੇ, ਕਿਸੇ ਕਿੰਨੀ ਕੁ ਇੰਜਰੀ ਹੈ, ਕਿੱਥੇ ਜ਼ਿਆਦਾ ਅ, ਜ਼ਖ- ਅ, ਟਾਂਕੇ ਲੱਗੇ ਨੇ, ਕਿੰਨੇ ਕੁ ਲੋਕ ਇਹੋ ਜਿਹੇ ਜਿਹੜੇ ਜ਼ਿਆਦਾ ਸੀ?
ਇੱਕ ਪੇਸ਼ੈਂਟ ਦੇ ਸਿਰ ਦੀ ਸੱਟ ਸੀ ਕਾਫੀ ਸੀਰੀਅਸ, ਉਹ ਰਜਿੰਦਰਾ ਰੈਫਰ ਕੀਤਾ ਸੀ। ਇੱਕ ਦੋ ਦੀ ਆਈ ਇੰਜਰੀ ਸੀ, ਅੱਖ 'ਚ ਸੱਟ ਸੀਗੀ, ਉਹ ਵੀ ਇੱਕ ਰੈਫਰ ਕੀਤਾ। ਬਾਕੀ ਪੇਸ਼ੈਂਟ ਤਾਂ ਮੋਸਟਲੀ ਸਟੇਬਲ ਹੈ ਸਾਰੇ।
ਮਤਲਬ ਕਿਹੋ ਜਿਹੇ ਨਿਸ਼ਾਨ ਪਿੰਡੇ ਦੇ ਉੱਤੇ ਅ,
ਉਹਦੇ ਬਾਰੇ ਨਹੀਂ ਕੁਝ ਕਮੈਂਟ ਕਰ ਸਕਦੇ ਜੀ, ਅਲੱਗ-ਅਲੱਗ ਨਿਸ਼ਾਨ ਹੈ।
ਕੋਈ ਗੋਲੀ ਤੋਂ ਵੀ ਲੱਗ ਰਿਹਾ ਹੈ?
ਨਹੀਂ ਨਹੀਂ, ਇੱਦਾਂ ਦਾ ਤਾਂ ਕੁਛ ਨਹੀਂ, ਕਮੈਂਟ ਨਹੀਂ ਕਰ ਸਕਦੇ ਉਸ ਬਾਰੇ। ਗਿਰਨ ਕਰਕੇ ਵੀ ਸੱਟਾਂ ਹੈਗੀਆਂ ਨੇ ਕਈਆਂ ਦੀ, ਜ਼ਿਆਦਾ ਵੀ ਹੈ ਸੱਟ, ਸਿਰ 'ਚ ਵੀ ਸੱਟਾਂ ਨੇ। ਉਹ ਕਿਸ ਕਰਕੇ ਆ ਉਹਦੇ ਬਾਰੇ ਕੁਛ ਨਹੀਂ ਕਹਿ ਸਕਦੇ।
ਡਾਕਟਰ ਸਾਹਿਬ ਅ, ਗੱਲ ਕਰ ਰਹੇ ਸੀਗੇ, ਐਮਰਜੈਂਸੀ 'ਚ ਡਿਊਟੀ ਨਿਭਾ ਰਹੇ ਨੇ। ਕਹਿ ਰਹੇ ਨੇ ਕਿ ਪੰਦਰਾਂ ਤੋਂ ਸੋਲਾਂ ਡਾਕ- ਅ, ਜਿਹੜੇ ਪੇਸ਼ੈਂਟ ਕਿਸਾਨ ਜਿਹੜੇ ਨੇ ਇੱਥੇ ਪਹੁੰਚੇ ਨੇ ਸਿਰਫ ਈਵਨਿੰਗ ਸ਼ਿਫਟ ਦੇ ਵਿੱਚ। ਤਾਂ ਅ, ਇਹ ਤੁਸੀਂ ਮਾਹੌਲ ਦੇਖ ਸਕਦੇ ਹੋ ਐਮਰਜੈਂਸੀ ਵਾਰਡ ਦਾ। ਇੱਥੋਂ ਕੁਝ ਸ਼ਿਫਟ ਕਰਕੇ ਰਜਿੰਦਰਾ ਹਸਪੀਟਲ ਭੇਜਤੇ ਗਏ ਜਿਨ੍ਹਾਂ ਦੇ ਸਿਰ ਦੇ ਵਿੱਚ ਸੱਟ ਵੱਜੀ ਤੇ ਕਈਆਂ ਦੀ ਆਈਜ਼ ਦੀ ਇੰਜਰੀ ਡਾਕਟਰ ਸਾਹਿਬ ਨੇ ਦੱਸੀ ਜ਼ਿਆਦਾ ਹੈ। ਤੇ ਲੈ ਦੇ ਕੇ ਹਾਲਾਤ ਇਹ ਨੇ ਕਿ ਆਪਣੀਆਂ ਮੰਗਾਂ ਦੇ ਲਈ ਅ, ਦਿੱਲੀ ਜਾਣਾ ਸੀ ਕਿਸਾਨਾਂ ਨੇ। ਕਿਸਾਨਾਂ ਨੂੰ ਰੋਕਣ ਦੇ ਲਈ ਸਰਕਾਰ ਕਿਸ ਹੱਦ ਤੱਕ ਪਹੁੰਚ ਗਈ, ਕਿਉਂਕਿ ਲਗਾਤਾਰ ਹੀ ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ, ਅ, ਜਿਹੜੀ ਉਹ ਅ, ਰਬੜ ਦੀ ਗੋਲੀ ਹੁੰਦੀ ਉਹਦੀ ਵਰਤੋਂ ਕੀਤੀ ਗਈ ਹੈ। ਤਾਂ ਹਜੇ ਵੀ ਉੱਥੇ ਮੋਰਚਾ ਜਾਰੀ ਹੈ, ਲਗਾਤਾਰ ਸੰਘਰਸ਼ ਦੀਆਂ ਤਣਾਅ ਵਾਲੀ ਸਥਿਤੀ ਬਣੀ ਹੋਈ ਹੈ। ਵਾਹਿਗੁਰੂ ਮਿਹਰ ਕਰੇ ਪੰਜਾਬ ਦੇ ਉੱਤੇ, ਕਿਉਂਕਿ ਨੁਕਸਾਨ ਲੈ ਦੇ ਕੇ ਪੰਜਾਬ ਦਾ ਹੋ ਰਿਹਾ, ਕਿਸਾਨੀ ਦਾ ਹੋ ਰਿਹਾ, ਪੰਜਾਬ ਦੇ ਭਵਿੱਖ ਦਾ ਹੋ ਰਿਹਾ। ਆਪਣੇ ਸਹਿਯੋਗੀ ਰਵੀ ਸ਼ੰਕਰ ਦੇ ਨਾਲ ਕਰਨ ਸ਼ਰਮਾ, ਅੱਖਰ ਦੇ ਲਈ।